ਪੀ ਸਾਫ ਦੀ ਦਿਸ਼ਾਨ ਰੇਸ ਸਾਥੇ ਸਾਡੇ ਸਪੈਸ਼ਲ ਸੈਲ ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਚ ਕੈਪਟਨ ਸਿੰਘ ਜਿਹੜਾ ਕਿ ਕਮਾਨ ਥਾਣੇ ਦਾ ਰਹਿਣ ਵਾਲਾ ਅਵਲਸ ਡਿਸਟ੍ਰਿਕਟ ਡਾਲੇ ਦਾ ਉਹਦੇ ਕੋਲੋਂ 3 ਕਿਲੋ 500 ਗ੍ਰਾਮ ਜਿਹੜੀ ਹੈਰੋ ਰਿਕਵਰ ਕੀਤੀ ਸੀ ਉਹਦੇ ਇਨਸ਼ਾਫ ਤੇ ਅਸੀਂ ਉਸ ਤੋਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਸੀ ਸਾਨੂੰ ਇੱਕ ਉਹਦੀ ਪੁਚਕਿਸ ਚ ਆਇਆ ਕਿ ਕੈਪਟਨ ਸਿੰਘ ਜਿਹੜਾ ਕਿ ਪਿੱਟੇਵੜ ਥਾਣਾ ਅਮਰਸਰ ਦਾ ਰਹਿਣ ਵਾਲਾ ਸੀਗਾ ਉਹ ਤੋਂ ਅਸੀਂ 7 ਕਿਲੋ ਹੈਰ ਆਪਣਾ ਹਫੀਮ ਔਰ 4 ਲੱਖ ਰੁਪਏ ਜਿਹੜਾ ਕੈਸ਼ ਆ ਨਗਰ ਤੋਂ ਬਰਾਮਦ ਕੀਤਾ ਜਿਹੜਾ ਕਿ ਅਸੀਂ ਬਹੁਤ ਵੱਡੀ ਸਾਡੀ ਸਪੈਸ਼ਲ ਸੈਨਰ ਰਿਕਵਰੀ ਕੀਤੀ ਆ ਫਦਰ ਸਾਡੀ ਜਿਹੜੀ ਇਨਵੈਸਟੀਗੇਸ਼ਨ ਆ ਨਾ ਔਰ ਹੋਰ ਵੀ ਜੋ ਇਹਦੇ ਵਿੱਚ ਬੈਕਵਰਡ ਔਰ ਫਰਵਰਡ ਲਿੰਕਸ ਮਿਲੂਗੇ ਅਸੀਂ ਉਹਦੇ ਚ ਜਿਹੜੇ ਵੀ ਬੰਦੇ ਆਏਗੇ ਉਹਨਾਂ ਨੂੰ ਰੋਗਿਨੇਟ ਕਰਾਂਗੇ ਸਰ ਕੈਪਟਨ ਨੂੰ ਕਿੱਥੋਂ ਫੜਿਆ ਹੈਗਾ ਥੋੜੀ ਜਿਹਾ ਕੈਪਟਨ ਸਿੰਘ ਨੂੰ ਅਸੀਂ ਫੜਿਆ ਜੀ ਆਪਣਾ ਜੋ ਪੜਾ ਫਟਵਾਰੀ ਟਾਬੇ ਤੋਂ ਜਿਹੜਾ ਕੈਂਟ ਰੋਡ ਤੇ ਆ ਉੱਥੇ ਅਸੀਂ ਸਪੈਸ਼ਲ ਇਨਫੋਰਮੇਸ਼ਨ ਦੇ ਬਿਆਨਸ ਨਕਾ ਲਾਇਆ ਸੀ ਉਹ ਤੋਂ 10 ਕਿਲੋ 500 ਗ੍ਰਾਮ ਪੜੀ ਸੀ ਪਰ ਉੱਤੇ ਕੈਂਟ ਥਾਣਾ ਦੇ ਵਿੱਚ ਥਾਣਾ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ ਉਹ ਕੈਂਟ ਦਾ ਜਿਹੜਾ ਦੂਜੇ ਦਾ ਕੀ ਨਾਮ ਸੀ ਅ ਜਿਹਦੇ ਕੋਲ 7 ਕਿਲੋ ਮਾਮਾ ਕਿਰਨ 7 ਕਿਲੋ ਪੜੀ ਹੈ ਕਿਰਨ ਕੋਲ ਮਾਨ ਸਿੰਘ ਮਾਨ ਸਿੰਘ ਜਿਹੜਾ ਪਿੱਟੇਵਾਲਾ ਥਾਣਾ ਅੰਮ੍ਰਿਤਸਰ ਦਾ ਰਹਿਣ ਵਾਲਾ ਕੈਪਟਨ ਸਿੰਘ ਦੇ ਇਖਲਾਫ ਦੇ ਵਿੱਚ ਆਇਆ ਕਿ ਜਿਹੜਾ ਮਾਨ ਸਿੰਘ ਆ ਉਹ ਵੀ ਫੀਲਡ ਦਾ ਵਿੱਚ ਕੰਮ ਕਰਦਾ ਮੇਰੇ ਕੋਲ ਉਹਦੀ ਗ੍ਰਿਫਤਾਰੀ ਉਹਦੀ ਗ੍ਰਿਫਤਾਰੀ ਅਸੀਂ ਮੌਕੇ ਦੇ ਦੇ ਇਖਲਾਫ ਤੋਂ ਲੈ ਕੇ ਅਗਰ ਸੱਤੋਂ ਨੂੰ ਅਰੈਸਟ ਕਰ ਲਈ ਲੈਂਦਾ ਜੀ ਔਰ ਥਾਣਾ ਕੈਂਟ ਦੇ ਵਿੱਚ ਰੈਸਟ ਪਈ ਕਿ ਕਿੰਨੇ ਸਾਲਾਂ ਤੋਂ ਕੰਮ ਕਰਦਾ ਸੀ ਕੋਈ ਨਾ ਤੇ ਪਹਿਲਾਂ ਵੀ ਇੱਕ ਐਸਟੀਐਫ ਵੱਲੋਂ ਪਰਚਾ ਦਰਜਾ ਜਿਹੜਾ 2022 ਦੇ ਵਿੱਚ ਨਾ ਤੇ ਐਨਡੀਪੀਐਸ ਦੇ ਪਰਚਾ ਦਰਜਾ ਇੱਕ ਪਰਚਾ ਦਰਜਾ ਫਰਦਰ ਜਿਹੜਾ ਸਾਡੀ ਇਨਵੈਸਟੀਗੇਸ਼ਨ ਅੱਤੇ ਚੱਲ ਰਹੀ ਹੈ ਕਿੰਨਾ ਪਰਚਾ ਮਿਲੇ ਕਿੰਨਾ ਦੋਨੋਂ ਨਸ਼ਾ ਦਾ ਕੰਮ ਕਰਦੇ ਸੀ ਇਹਨਾਂ ਦੇ ਆਪਸ ਵਿੱਚ ਲਿੰਕ ਸੀਗੇ ਚਾਰਸ਼ਣ ਤੋਂ ਲੈ ਕੇ ਆਉਂਦੇ ਆਫੀਮ ਔਰ ਪੰਜਾਬ ਦੇ ਲਗ ਲਗ ਜਿਹੜੇ ਡਿਸਟ੍ਰਿਕਟ ਦੇ ਵਿੱਚ ਆਫੀਮ ਬਣੀ ਦੋਨੋਂ ਲੈ ਕੇ ਆਉਂਦੇ ਦੋਨੋਂ ਕਟੜੇ ਅਲੱਗ-ਅਲੱਗ ਅ ਲੈ ਕੇ ਆਉਂਦੇ ਸੀ ਵਾਇਆ ਨਾਲ ਰੋਡ ਜਿਹੜਾ ਝਾਰਖੰਡ ਤੋਂ ਪੰਜਾਬ ਤੇ ਐਂਟਰੀ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਆਉਂਦੇ ਸੀ ਸਾਨੂੰ ਜਿਹੜਾ ਮਫੋਰੀ ਮਿਲੀ ਸੀ ਇਨਫੋਰਮੇਸ਼ਨ ਮਿਲੀ ਸੀ ਉਸ ਵੀ ਆਪਕੇ ਅਸੀਂ ਜਿਹੜਾ ਉਹ ਕੈਪਟਨ ਹੋਰ ਤਰਸ ਵਾਇਆ ਰੋਡ ਆਉਂਦੇ ਸੀ ਜਾਂ ਟ੍ਰੇਨ ਵਾਇਆ ਰੋਡ ਇਹਨਾਂ ਕੋ ਕਾਰਾਂ ਸੀ ਜਿਹਦੇ ਵਿੱਚ ਕਾਰ ਵੀ ਕਵਰ ਕੀਤੀ ਆ ਜੀ ਔਰ ਫੋਰਡ ਇਕੋ ਕਾਰ ਸੀ ਜਿਹਨੇ ਤੌਰ ਕਵਰ ਕੀਤੀ ਉਹਦੇ ਵਿੱਚੋਂ ਜਿਹੜਾ ਕੈਪਟਨ ਸਿੰਘ ਤੋਂ ਰਿਕਵਰੀ ਕੀਤੀ ਆ ਔਰ ਮਾਨ ਸਿੰਘ ਤੋਂ I20 ਕਾਰ ਵਿੱਚ ਜਿਹਦੇ ਵਿੱਚੋਂ 7 ਕਿਲੋ ਅਫੀਨ ਔਰ 4 ਲੱਖ ਕੈਸ਼ ਮਿਲਿਆ ਜੀ ਡਰਗ ਮਨੀ ਤੇ ਹੋਰ ਵੀ ਇਹਨਾਂ ਨਾਲ ਹੋਰ ਵੀ ਸਾਥੀ ਹੋਣਗੇ ਜਿਹੜੇ ਹੋਰ ਵੀ ਜੋ ਵੀ ਸਾਡੀ ਫਰਦਰ ਇਨਵੈਸਟੀਗੇਸ਼ਨ ਚ ਆਉਣ ਕੇ ਉਹਨਾਂ ਨੂੰ ਨਾਮਿਨੇਟ ਕੀਤਾ ਜਾਊਗਾ ਮਸ਼ੀਨ ਦੋਨੋਂ ਆਪਸ ਦੇ ਵਿੱਚ ਨੌਨ ਨੇ ਕੋਈ ਰਿਪੋਰਟਰੀ ਨਹੀਂ ਹੈਗੀ ਇਹਨਾਂ ਜੋ ਇਹ ਚਲੋ ਨਸ਼ਾ ਅਧਾਰਨ ਡਿਟੇਲ ਕਰਕੇ ਇਹਨਾਂ ਨਾਲ ਆਪਸ ਵਿੱਚ ਮਿਲਣਾ ਸੀਗਾ ਇਹਨਾਂ ਦੀ ਜਿਹੜੀ ਪਹਿਲੀ ਬੁਲਾਵਾ ਦਾ ਉਹ ਕਿਸ ਤਰੀਕੇ ਦਾ ਬਚੇ ਉਹ ਅਸੀਂ ਇਹਦੇ ਵਿੱਚ ਪੁੱਛਗਿੱਛ ਕਰ ਰਹੇ ਹਾਂ ਜੀ ਜੋ ਵੀ ਸਾਡੇ ਪੁੱਛਗਿੱਛ ਚ ਆਏਗਾ ਉਹ ਤੁਹਾਨੂੰ ਦੱਸਾਂਗੇ ਇਹ ਚੀਜ਼ ਦੇ ਵਿੱਚ ਇਹਨਾਂ ਤੋਂ ਪਹਿਲਾਂ ਵੀ ਇਹਨਕੋ ਡਰਗ ਦਾ ਕੰਮ ਕਰਦੇ ਸੀਗੇ ਪਰਚਾ ਇੱਕ ਹੀ ਦਰਜ ਹੈ ਇਹਨਾਂ ਦੇ ਸੋ ਇਸ ਕਰਕੇ ਹੋ ਸਕਦਾ ਪਹਿਲਾਂ ਵੀ ਨੌਨ ਹੋਣੇ ਕਿਸੇ ਪਰਚਾ ਦਿੱਤਾ ਸੀ ਕਿ ਐਸੇ ਨਾ ਕਿ ਇੱਕ ਤੇ ਕਿੰਨੇ ਦੇ ਨਹੀਂ ਉਹ ਇੱਕ ਜਣੇ ਦੇ ਪਰਚਾ ਦਰਜਾ ਜੀ 214 ਬਟਾ ਪਾਈ ਕਿੰਨੇ ਦੇ ਤੇ ਹੈ ਜੀ ਆਪਣੇ ਮਾਨਸਿਕ ਜੋ ਵੀ ਇਹਨਾਂ ਦੀ ਇਲੀਗਲ ਪ੍ਰਾਪਰਟੀ ਮੂਵੇਬਲ ਔਰ ਇਮੂਵੇਬਲ ਹੋਏਗੀ ਉਹ ਅਸੀਂ ਕਵਰ ਕਰਕੇ ਉਹਨੂੰ ਫਰੀਸ ਕਰਾਇਆ ਜਾਵੇ ਦੇਖੋ ਬਾਈ ਜਿਹਨਾਂ ਦੇ ਪਰਚਾ ਦਰਜ ਸੀਗਾ ਕਾਫੀ ਦਿਨ ਤੋਂ ਕੰਮ ਕਰਦੇ ਆ ਰਹੇ ਜਿਹੜੇ ਹੁਣ ਤੱਕ ਇਸ ਲੈਵਲ ਦਾ ਕੰਮ ਕਰੇ ਇਟ ਮੀਨਸ ਉਹ ਕੰਮ ਕਰ ਰਹੇ ਕਿਹੜੀ ਸਪਲਾਈ ਆ ਸੋ ਜਲੰਧਰ ਦਿੰਦੇ ਸੀ ਜਾਂ ਪੰਜਾਬ ਦੇ ਲਗ ਪੰਜਾਬ ਦੇ ਅਲੱਗ-ਲੱਗ ਪਾਸ ਤੋਂ ਅਲੱਗ-ਲੱਗ ਡਿਸਟ੍ਰਿਕਟ ਦੇ ਵਿੱਚ ਆਉਂਦੇ ਸੀ ਕਿਉਂਕਿ ਇਹਨਾਂ ਦਾ ਨੇਬਰ ਡਿਸਟ੍ਰਿਕਟ ਹੋਣ ਕਰਕੇ ਕਮਰਸਰ ਦਾ ਇੱਕ ਮਟਾਲੇ ਦਾ ਸੋ ਇਸ ਕਰਕੇ ਇਹ ਸਾਰੇ ਅਲੱਗ-ਲੱਗ ਪਿੰਡਾਂ ਦੇ ਵਿੱਚ ਕਸਬਿਆਂ ਵਿੱਚ ਸਪਲਾਈ ਕਰਦੇ ਸੀ ਕੋਲੋਂ ਲਾਵਾ ਬੋਰਡ ਤੋਂ ਕੋਈ ਕੋਈ ਆਈ ਇਹਨਾਂ ਨੂੰ ਨਹੀਂ ਇਹ ਬੇਸਿਕਲੀ ਬਾਹਰ ਰੋਡ ਚਾਰਖੜ ਤੋਂ ਹੀ ਲੈ ਕੇ ਆਉਂਦੇ ਸੀ ਪਹਿਲੀ ਜਿਹੜੀ ਡਿਲੀਵਰੀ ਸੀ ਇਹ ਸਾਨੂੰ ਮੁਖਰੀ ਮਿਲਣੀ ਸੀ ਕਿ ਇਹ ਲੈ ਕੇ ਆ ਰਿਹਾ ਸੋ ਪਟਵਾਰੀ ਧਾਬੇ ਤੋਂ ਕੈਂਟਰ ਰੋਡ ਤੇ ਨਕਲ ਹੋਇਆ ਸੀਗਾ ਉੱਥੇ ਸੋ ਉੱਥੋਂ ਰਿਕਵਰ ਕੀਤੀ 3 ਕਿਲੋ 500 ਗ੍ਰਾਮ ਜੇ ਉਹ ਇਹਨਾਂ ਦੀ ਪੁੱਛ ਕੇ ਜੋ ਵੀ ਆਏਗਾ ਤੁਹਾਨੂੰ ਦੱਸਾਂਗੇ ਜੀ ਦੱਸ ਦੱਸ ਕਾਈ ਫਿਰ ਉਹ